ਹਾਏ ਓਏ ਰੱਬਾ, ਪੁੱਤ ਦੀ ਫੋਟੋ ਚੁੰਮ ਕੇ ਰੋਂਦੀ ਮਾਂ ਨਹੀਂ ਦੇਖੀ ਜਾਂਦੀ। ਪੁੱਤ ਨੂੰ ਲਾਪਤਾ ਹੋਏ ਅੱਜ 12 ਦਿਨ ਬੀਤ ਗਏ ਹਨ, ਪਰ ਕੋਈ ਖਬਰਸਾਰ ਨਹੀਂ ਲੱਭੀ। ਰੋਟੀ ਪਾਣੀ ਵੀ ਨਹੀਂ ਪੱਕਾ ਘਰ ਵਿੱਚ ਕਿੰਨੇ ਦਿਨਾਂ ਤੋਂ। ਆਓ ਹੁਣ ਗੱਲਬਾਤ ਕਰਕੇ ਜਾਣਦੇ ਹਾਂ ਕਿ ਮਾਮਲਾ ਕੀ ਹੈ।
ਪਿੰਡ ਕਿਹੜਾ ਤੁਹਾਡਾ?
ਹਰਪੁਰ।
ਤੇ ਕੀ ਗੱਲ ਹੋਈ, ਬੱਚਾ ਤੁਹਾਡਾ ਨਾਮ ਕੀ ਸੀ ਬੱਚੇ ਦਾ ਜਿਹੜਾ ਗੁੰਮ ਹੋਇਆ?
ਰਾਹੁਲ ਸਿੰਘ ਬੱਚੇ ਦਾ ਨਾਂ। ਇੱਥੇ ਘਰੋਂ 9 ਤਰੀਕ ਤੇ ਗਿਆ, ਮੁੜ ਕੇ ਘਰ ਹੀ ਨਹੀਂ ਆਇਆ।
9 ਤਰੀਕ ਤੋਂ ਪਿੰਡ ਹਰਪੁਰੇ ਤੋਂ ਗਿਆ ਵਾ।
ਹਾਂਜੀ।
ਤੇ ਕਿੱਥੇ ਗਿਆ 9 ਤਰੀਕ ਤੋਂ? ਪਿੰਡੋਂ ਹੀ ਕਿਤੇ ਗਿਆ ਕਿ ਜਾਂ ਕਿੱਥੇ ਗਿਆ?
ਇੰਨਾ ਨਹੀਂ ਪਤਾ ਕਿ ਪਿੰਡੋਂ ਗਿਆ ਚਾਹੇ ਕਿੱਥੋਂ ਗਿਆ, ਸਾਨੂੰ ਇਸ ਗੱਲ ਦਾ ਪਤਾ ਨਹੀਂ। ਮੇਰਾ ਭਰਾ ਪੂਰਾ ਗਿਆ ਸੀ, ਉੱਥੇ ਗਏ, ਉੱਥੋਂ ਬਾਅਦ ਚ ਘਰ ਨਹੀਂ ਆਏ।
ਤੇ ਬੱਚਾ ਤੁਹਾਡਾ ਇਕੱਲਾ ਘਰ ਸੀਗਾ?
ਹਾਂਜੀ, ਇਕੱਲਾ ਘਰ ਹੀ।
ਇਕੱਲਾ ਘਰ ਸੀ। ਤੇ ਬੱਚੇ ਦੀ ਉਮਰ ਕਿੰਨੀ ਹੈ ਤੁਹਾਡੇ ਦੀ?
12 ਸਾਲਾਂ ਦਾ।
12 ਸਾਲ ਦਾ ਬੱਚਾ। ਤੇ ਇਹ ਬਟਾਲੇ ਤੋਂ ਗੁੰਮ ਹੋਇਆ ਉਦੋਂ ਦੇ 9 ਤਰੀਕ ਤੋਂ, ਤੇ ਮਤਲਬ ਬਾਬਾ ਜੀ ਦਾ ਵਿਆਹ ਪੁਰਬ ਸੀਗਾ ਬਟਾਲੇ।
ਹਾਂਜੀ, ਪਤਾ ਨਹੀਂ ਹੁਣ ਵੀ ਘਰੋਂ ਹੋਇਆ ਚਾਹੇ ਬਾਬਾ ਜੀ ਦੇ ਵਿਆਹ ਤੋਂ ਹੋਇਆ, ਸਾਨੂੰ ਕੁੱਖ ਨਹੀਂ ਪਤਾ ਹੈਗਾ।
ਆਖਰੀ ਵਾਰ ਤੁਸੀਂ ਕਦੋਂ ਵੇਖਿਆ ਬੱਚਾ, ਮਤਲਬ ਤੁਸੀਂ ਕਦੋਂ ਮਿਲੇ ਬੱਚੇ ਨੂੰ?
9 ਤਰੀਕ ਦਾ ਹੀ ਵੇਖਿਆ, ਬਾਅਦ ਚ ਨਹੀਂ ਵੇਖਿਆ।
ਅੱਛਾ, ਤੇ ਇਸ ਬਾਬਤ ਤੁਸੀਂ ਆਪਣੇ ਨਜ਼ਦੀਕੀ ਥਾਣੇ ਵਿੱਚ ਇਤਲਾਹ ਕੀਤੀ ਹੈ?
ਹਾਂਜੀ, ਕੀਤੀ। ਅਸੀਂ ਊਧਨਵਾਲ ਵੀ ਕੀਤੀ, ਘੁਮਾਣ ਵੀ ਕੀਤੀ, ਪਰ ਕੋਈ ਸੁਣਾਈ ਨਹੀਂ ਸਾਡੀ ਹੋਈ।
ਹਾਂਜੀ। ਅੱਛਾ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਕਿਹਾ ਕਿ ਡੀਐਸਪੀ ਦੇ ਬਟਾਲੇ ਪੇਸ਼ ਹੋ ਜਾਓ, ਸਾਡੇ ਕੋਲ ਨਹੀਂ ਆਇਆ ਜਾਂਦਾ।
ਅੱਛਾ, ਇਹ ਤੁਹਾਨੂੰ ਕਿਹਾ ਆਪਣੀ ਊਧਨਵਾਲ ਚੌਂਕੀ ਵਾਲਿਆਂ ਕਿ ਘੁਮਾਣਾ ਵਾਲਿਆਂ ਕਿਹਾ?
ਘੁਮਾਣਾ ਵਾਲਿਆਂ ਨੇ ਕਿਹਾ।
ਠੀਕ ਆ।
ਸਾਨੂੰ 5 ਦਿਨ ਹੋ ਗਏ ਉੱਥੇ ਜਾਂਦਿਆਂ ਨੂੰ, ਸਾਡੀ ਕੋਈ ਸੁਣਾਈ ਨਹੀਂ ਡੇ ਕਰਨ, ਰੋਜ਼ ਦਿਹਾੜੀ ਗੇੜੇ ਮਾਰ ਕੇ ਆ ਜਾਈਦਾ।
ਮਤਲਬ ਪਿੰਡ ਤੁਹਾਡਾ ਇੱਥੇ ਮੌਕਾ ਦੇਖਣ ਆਏ ਕਿ ਕੋਈ ਪ੍ਰਸ਼ਾਸਨ ਵੱਲੋਂ?
ਕੋਈ ਨਹੀਂ ਆਇਆ।
ਠੀਕ ਆ। ਤੁਸੀਂ ਕਿੰਨੀ ਵਾਰ ਗਏ ਪੁਲਿਸ ਸਟੇਸ਼ਨ?
ਅਸੀਂ 5-6 ਵਾਰੀ ਚਲ ਗਏ ਆ।
ਉਹਨਾਂ ਨੂੰ ਫੋਟੋ ਵਗੈਰਾ ਕੁਝ ਦੇ ਗਏ ਬੱਚੇ ਦੀ?
ਸਾਰਾ ਹਾਂਜੀ, 12 ਫੋਟੋਆਂ ਦੇ ਕੇ ਆਏ, ਛੋਟੀਆਂ 12 ਵੱਡੀਆਂ ਦੇ ਕੇ ਆਏ।
ਠੀਕ ਆ। ਤੇ ਇਸ ਤੋਂ ਇਲਾਵਾ ਫਿਰ ਹੋਰ ਕਿੱਥੇ ਤੁਸੀਂ ਭਾਲ ਕੀਤੀ ਬੱਚੇ ਦੀ, ਆਪਣੀ ਰਿਸ਼ਤੇਦਾਰੀ 'ਚ ਜਾਂ ਹੋਰ?
ਸਾਰੇ ਭਾਲ ਕਰ ਲਈ, ਕਿਤੇ ਨਹੀਂ ਹੈਗਾ।
ਕਿਤੇ ਨਹੀਂ ਮਿਲਿਆ?
ਨਾ।
ਤੇ ਬੱਚੇ ਦੇ ਫਾਦਰ ਸਾਹਿਬ ਕੀ ਕਰਦੇ ਆ?
ਉਹ ਹਲਵਾਈ ਦਾ ਕੰਮ ਕਰਦੇ ਆ।
ਅੱਛਾ, ਉਹ ਹੁਣ ਕਿੱਥੇ ਨੇ ਇਸ ਟਾਈਮ?
ਉਹ ਆਏ ਹੀ, ਹੁਣ ਚਲ ਗਏ, ਉਹ ਵੀ ਕੰਮ ਤੋਂ ਪੈਸੇ ਪੂਸੇ ਫੜੇ ਆ।
ਠੀਕ ਆ, ਉਹ ਚਲੇ ਗਏ ਨੇ। ਤੇ ਅੱਜ ਕਿੰਨੇ ਦਿਨ ਹੋ ਗਏ ਬੱਚੇ ਨੂੰ?
ਅੱਜ 10 ਦਿਨ ਹੋ ਗਏ ਆ।
ਠੀਕ ਆ। ਤੇ ਦਰਸ਼ਕੋ, ਜਿਹੜਾ ਵੀ ਇਹ ਵੀਰ ਵੀਡੀਓ ਦੇਖ ਰਿਹਾ, ਦੇਖੋ ਇੱਕ ਮਾਂ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ, ਰੋ ਰੋ ਕੇ ਬੁਰਾ ਹਾਲ ਆ, ਰੋਟੀ ਪਾਣੀ ਕਿੰਨੇ ਦਿਨਾਂ ਦਾ ਛੱਡਿਆ ਤੇ ਘਰ ਦੇ ਹਾਲਾਤ ਵੀ ਤੁਸੀਂ ਵੇਖ ਰਹੇ ਹੋ। ਇਹਨਾਂ ਦਾ ਬੱਚਾ ਰਾਹੁਲ, ਜਿਹਦੀ ਉਮਰ 8-9 ਸਾਲ ਦਾ ਬੱਚਾ ਵਾ, ਉਹ ਇੰਸਟਾਗ੍ਰਾਮ ਤੇ ਵੀਡੀਓ ਵੀ ਪਾਉਂਦਾ, ਬੜਾ ਐਕਟਿਵ ਬੱਚਾ ਸੀਗਾ ਪਿੰਡ ਦਾ। ਤੇ ਉਹ ਕਿੰਨੇ ਦਿਨਾਂ ਤੋਂ 9 ਤਰੀਕ ਤੋਂ ਲਗਭਗ ਲਾਪਤਾ ਵਾ। ਜਿਹੜੇ ਵੀ ਵੇਖਣ ਵਾਲੇ ਨੂੰ ਇਹ ਖਬਰ ਸਾਡੀ ਜਿੱਥੇ ਤੱਕ ਪਹੁੰਚ ਰਹੀ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤੇ ਆਪਾਂ ਸਕਰੀਨ ਤੇ ਬੱਚੇ ਦੀ ਫੋਟੋ ਵੀ ਦੇ ਰਹੇ ਆ, ਆਹ ਚੱਲ ਰਹੀ ਆ, ਨਾਲ ਇੱਕ ਤੁਹਾਨੂੰ ਕੰਟੈਕਟ ਨੰਬਰ ਵੀ ਦੇ ਰਹੇ ਆ ਪਰਿਵਾਰ ਦਾ, ਜਿੱਥੇ ਕਿਤੇ ਬੱਚੇ ਨੂੰ ਤੁਸੀਂ ਵੇਖੋ। ਸਾਨੂੰ ਖਦਸ਼ਾ ਹੈ ਕਿ ਮਤਲਬ ਕੋਈ ਅੱਜ ਕੱਲ੍ਹ ਕੰਮ ਵਾਲੇ ਵੀ ਬੱਚੇ ਨੂੰ ਲੈ ਜਾਂਦੇ ਨੇ ਕਿ ਬੱਚੇ ਕੋਲ ਮਤਲਬ ਬੰਧੂਆ ਮਜ਼ਦੂਰ ਬਣਾ ਕੇ ਰੱਖਦੇ ਨੇ। ਤੇ ਜੇ ਕੋਈ ਵੀ ਮੇਰਾ ਵੀਰ ਇਸ ਨੂੰ ਦੇਖ ਰਿਹਾ ਹੈ, ਉਹ ਇਸ ਨੂੰ ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਹ ਸ਼ੇਅਰ ਕਰੋਗੇ, ਤੁਹਾਡਾ ਇੱਕ ਸ਼ੇਅਰ ਇਸ ਮਾਂ ਦਾ ਬੱਚਾ ਉਸ ਨੂੰ ਵਾਪਸ ਕਰਵਾ ਸਕਦਾ ਹੈ। ਤੇ ਇਸ ਲਈ ਮੈਂ ਦੁਬਾਰਾ ਫੇਰ ਇਹੀ ਬੇਨਤੀ ਆ ਕਿ ਆਪਣੀ ਜ਼ਿੰਮੇਵਾਰੀ ਨਾਲ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਭੇਜਿਓ, ਤਾਂ ਜੋ ਇਸ ਮਾਂ ਨੂੰ ਉਸਦਾ ਪੁੱਤ ਮਿਲ ਸਕੇ। ਧੰਨਵਾਦ। ਤੁਸੀਂ ਵੇਖ ਰਹੇ ਹੋ Raavi Virasat News. ਧੰਨਵਾਦ।
ਅੱਜ ਸਾਡੇ ਸਾਥੀ ਨੇ ਥਾਣਾ ਘੁਮਾਣ ਵਿਖੇ ਪਹੁੰਚ ਕਰਕੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਕਿ ਮਾਮਲੇ ਦੀ ਤਫਤੀਸ਼ ਕਿੱਥੋਂ ਤੱਕ ਪਹੁੰਚੀ ਹੈ। ਉੱਥੇ ਜਾ ਕੇ ਪਤਾ ਲੱਗਾ ਕਿ ਪੁਲਿਸ ਦਾ ਕਹਿਣਾ ਹੈ ਕਿ ਇਹ ਘਟਨਾ ਸਾਡੇ ਏਰੀਏ ਵਿੱਚ ਨਹੀਂ ਹੋਈ। ਪੁਲਿਸ ਨੇ ਕਿਹਾ, ਪਰਿਵਾਰ ਨੇ ਜੋ ਸਾਨੂੰ ਦਰਜ ਕਰਵਾਇਆ ਹੈ, ਉਸ ਮੁਤਾਬਕ ਬੱਚਾ ਬਟਾਲੇ ਤੋਂ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਵਾਲੇ ਦਿਨ ਗੁੰਮ ਹੋਇਆ ਹੈ ਅਤੇ ਅਸੀਂ ਪਰਿਵਾਰ ਨੂੰ ਸੂਚਿਤ ਕੀਤਾ ਹੈ ਕਿ ਉਹ ਥਾਣਾ ਬਟਾਲਾ ਵਿਖੇ ਆਪਣੀ ਕੰਪਲੇਂਟ ਦਰਜ ਕਰਵਾਉਣ।